ਜਿਹੜਾ ਤਬਾਹੀ ਦਾ ਮੰਜ਼ਰ ਰਾਤ ਹਨੇਰੀ ਅਤੇ ਬਰਸਾਤ ਨੇ ਦਿਖਾਇਆ, ਉਸ ਦੇ ਚਲਦੇ ਅਸੀਂ ਪਹੁੰਚੇ ਸੰਗਰੂਰ ਦੇ ਪਿੰਡ Harchandpur, ਜਿੱਥੇ ਕਿ ਲਗਭਗ 30 ਤੋਂ 35 ਲੱਖ ਦੇ ਕਰੀਬ ਨੁਕਸਾਨ ਦੀ ਮਾਰ ਝੱਲਣੀ ਪਈ ਹੈ, ਜਿਸ ਨੂੰ ਦੱਸਦਾ ਹੋਇਆ ਕਿਸਾਨ ਰੋ ਪਿਆ ਤੇ ਆਪਣੀ ਹੱਡਬੀਤੀ ਦੱਸੀ ਹੈ। ਉਸਨੇ ਕਿਹਾ ਹੈ ਕਿ ਇਹ ਸਾਰਾ ਕੁਝ ਮੈਂ ਆਪਣੀ ਮਿਹਨਤ ਦੇ ਨਾਲ ਬਣਾਇਆ ਸੀ, ਜੋ ਕਿ ਤਹਿਸ ਨਹਿਸ ਹੋ ਗਿਆ। ਮੈਂ ਚਾਹੁੰਦਾ ਹਾਂ ਕਿ ਮੈਨੂੰ ਸਰਕਾਰ ਵਾਲੀ ਇਸ ਦਾ ਮੁਆਵਜ਼ਾ ਦਿੱਤਾ ਜਾਵੇ। ਤੇ ਉਸਨੇ ਕਿਹਾ ਕਿ 10 ਮਿੰਟ ਪਹਿਲਾਂ ਮੇਰੇ ਬੇਟੇ ਇੱਥੋਂ ਗਏ ਸਨ ਤੇ ਨਹੀਂ ਤਾਂ ਮੈਂ ਆਪਣੇ ਬੱਚਿਆਂ ਤੋਂ ਵੀ ਹੱਥ ਧੋ ਬੈਠਦਾ। ਉਸਦੇ ਕੰਬਾਈਨ ਦੇ ਡਰਾਈਵਰ ਨੇ ਦੱਸਿਆ ਕਿ ਇੰਨੇ ਜ਼ਿਆਦਾ ਹਨੇਰੀ ਸੀ ਕਿ 100 ਕੁਇੰਟਲ ਲੋਹੇ ਲੱਗੀ ਹੋਈ ਕੰਬਾਈਨ ਨੂੰ ਵੀ ਇੱਕ ਪਾਸੇ ਚੱਕ ਰਹੀ ਸੀ। ਹਨੇਰੇ ਅਸੀਂ ਕਾਫੀ ਜ਼ਿਆਦਾ ਡਰ ਗਏ ਸੀ, ਜਿਸ ਦੇ ਕਰਕੇ ਅਸੀਂ ਆਪਣੀ ਮੌਤ ਆਪਣੀ ਅੱਖਾਂ ਦੇ ਅੱਗੇ ਖੜੀ ਦਿਖਾਈ ਦੇ ਰਹੀ ਸੀ, ਜਿਸ ਨੂੰ ਕਿ ਦੇਖਦੇ ਹੋਏ ਅਸੀਂ ਇੱਕ ਜਗ੍ਹਾ ਦੇ ਉੱਪਰ ਖੜੇ ਹੋ ਗਏ ਅਤੇ ਆਪਣੀ ਜਾਨ ਬਚਾਈ ਹੈ।
India News ਤੇ ਤੁਹਾਡੇ ਸਭ ਦਾ ਸਵਾਗਤ ਹੈ। ਮੈਂ ਰਵਿੰਦਰ ਜੌਲੀ ਸੰਗਰੂਰ ਤੋਂ। ਹੁਣ ਅਸੀਂ ਪਹੁੰਚੇ ਹਾਂ ਸੰਗਰੂਰ ਦੇ ਪਿੰਡ Harchandpur ਵਿਖੇ, ਜਿੱਥੇ ਕਿ ਕੱਲ ਰਾਤ ਅਚਾਨਕ ਆਈ ਹਨੇਰੀ ਅਤੇ ਮੀਂਹ ਦਾ ਜਿਹੜਾ ਤਾਂਡਵ ਹੈ ਉਹ ਦੇਖਣ ਨੂੰ ਮਿਲਿਆ, ਕਿਉਂਕਿ ਇੰਨੀ ਜ਼ਿਆਦੀ ਹਨੇਰੀ ਤੇ ਮੀਂਹ ਸੀ ਜਿਸ ਨਾਲ ਕਿ ਤਬਾਹੀ ਦਾ ਮੰਜ਼ਰ ਹੈ ਉਹ ਦਿਖਾਈ ਦੇ ਰਿਹਾ ਹੈ। ਮੈਂ ਤੁਹਾਨੂੰ ਦਿਖਾਵਾਂਗਾ ਕਿ ਕਿਸ ਤਰ੍ਹਾਂ ਦੀ ਤਬਾਹੀ ਹੈ ਜਿਹੜੀ ਉਹ ਇੱਥੇ ਹੋਈ ਹੈ Harchandpur ਦੇ ਵਿੱਚ, ਕਿ ਇੱਕ ਕਿਸਾਨ ਦਾ ਜਿਹੜਾ ਹੈਗਾ ਉਹ ਢਹਿ ਚੁੱਕਿਆ ਹੈ। ਤੁਸੀਂ ਦੇਖੋਗੇ ਕਿ ਕਿਸ ਤਰ੍ਹਾਂ ਦਾ ਇਹ ਜਿਹੜਾ ਬਣਾਇਆ ਹੋਇਆ ਸੀ ਉਹ ਉਹਨਾਂ ਦਾ ਇੱਕ ਬਹੁਤ ਹੀ ਲੋਹੇ ਦੇ ਐਂਗਲ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਇੱਕ ਹਨੇਰੀ ਨੇ ਜਿਹੜੇ ਮੋੜ ਦਿੱਤੇ ਨੇ ਤੇ ਇਹ ਤਬਾਹੀ ਦਾ ਮੰਜ਼ਰ ਤੁਹਾਡੇ ਸਾਹਮਣੇ ਹੈ। ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਦੀ ਤਬਾਹੀ ਹੈ ਜਿਹੜੀ ਉਹ ਆਈ ਸੀ ਰਾਤ, ਤੇ ਬਹੁਤ ਬਹੁਤ ਜਣਿਆਂ ਦਾ ਬਹੁਤ ਕੁਝ ਲੈ ਕੇ ਗਈ ਹੈ। ਤੁਸੀਂ ਦੇਖੋ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਬਿਆਨ ਕਰਦੀਆਂ ਨੇ ਕਿ ਕਿਸ ਤਰ੍ਹਾਂ ਦਾ ਇਹ ਜਿਹੜਾ ਹੈਗਾ ਲੇਜ਼ਰ ਲੈਂਡ ਲੈਵਲਰ, ਤੇ ਇਹ ਜਿਹੜਾ ਬਹੁਤ ਵੱਡਾ ਹੁੰਦਾ ਜਿਸ ਨੂੰ ਕਿ ਢਾਹ ਢੇਰੀ ਕਰ ਦਿੱਤਾ ਗਿਆ ਹੈ ਇਸ ਮੰਜ਼ਰ ਨੇ, ਤਬਾਹੀ ਦੇ ਮੰਜ਼ਰ ਨੇ। ਇਹ ਉਹਨਾਂ ਦੀਆਂ ਛੱਤਾਂ ਹਨ ਜਿਹੜੀਆਂ ਉੱਪਰੋਂ ਗਿਰ ਕੇ ਥੱਲੇ ਆ ਚੁੱਕੀਆਂ ਨੇ। ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਦਾ ਮੰਜ਼ਰ ਹੈ ਜਿਹੜਾ ਉਹ ਦਿਖਾਈ ਦੇ ਰਿਹਾ ਸੀ। ਜਿਹੜਾ ਮੰਜ਼ਰ ਹੈ ਤੁਸੀਂ ਦੇਖ ਰਹੇ ਹੋ, ਜਿਹੜੀਆਂ ਉਹ ਗਿਰੀਆਂ ਹੋਈਆਂ ਛੱਤਾਂ ਹਨ, ਇਹ ਛੱਤਾਂ ਨੇ ਇਸ ਜਿਹੜੇ ਉੱਪਰ ਨੇ ਇਸ ਤੋਂ ਜਿਹੜੀ ਇਹ ਛੱਤ ਇਹ ਉੱਡ ਕੇ ਉੱਥੇ ਤੱਕ ਗਈ ਹੈ। ਉਸ ਤੋਂ ਬਾਅਦ ਕੀ ਹੋਇਆ ਕਿ ਜਿਹੜੀ ਕੰਧ ਹੈ, ਤੁਸੀਂ ਕੰਧ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਕੰਧ ਹੈ ਜਿਹੜੀ ਉਹ ਗਿਰੀ ਹੈ, ਤੇ ਇੱਥੇ ਇਹਨਾਂ ਦੇ 3-4 ਟਰੈਕਟਰ ਜਿਹੜੇ ਖੜੇ ਸੀ ਉਹ ਬਿਲਕੁਲ ਹੀ ਬਰਬਾਦ ਜਿਹੜੇ ਹੋ ਚੁੱਕੇ ਨੇ। ਹਾਂ, ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਵੇ ਵੀ ਕਿਸ ਤਰ੍ਹਾਂ ਦੇ ਜਿਹੜੇ ਟਰੈਕਟਰ ਨੇ ਉਹ ਟੁੱਟ ਚੁੱਕੇ ਨੇ।
ਇਹ ਟਰੈਕਟਰ ਤਾਂ ਟੁੱਟੇ ਹਨ, ਪਰ ਦੇਖਿਆ ਜਾਵੇ ਤਾਂ ਕਿਸਾਨਾਂ ਦੇ ਦਿਲ ਵੀ ਜਿਹੜੇ ਨੇ ਇਸ ਤਰ੍ਹਾਂ ਦਾ ਜ਼ਿਆਦਾ ਪਸੀਜ ਗਏ ਨੇ ਕਿ ਉਹ ਰੋਣ ਤੱਕ ਮਜਬੂਰ ਹੋ ਰਹੇ ਨੇ, ਕਿਉਂਕਿ ਇਹ ਅਚਾਨਕ ਆਈ ਆਫਤ ਨੇ ਬਹੁਤ ਜ਼ਿਆਦਾ ਜਿਹੜਾ ਤਾਂਡਵ ਹੈ ਉਹ ਇੱਥੇ ਦਿਖਾਇਆ। ਕੱਲ ਦੀ ਤਬਾਹੀ ਦਾ ਮੰਜ਼ਰ ਸੀ, ਉਸ ਦੀ ਮੂੰਹ ਬੋਲਦੀ ਤਸਵੀਰ ਹੈ ਜਿਹੜੀ ਤੁਹਾਨੂੰ ਹੋਰ ਵੀ ਦਿਖਾਉਣੀ ਚਾਹੁੰਦੇ ਹਾਂ ਵੀ ਕਿਸ ਤਰ੍ਹਾਂ ਦਾ। ਇੱਕ ਤਾਂ ਪਹਿਲਾਂ ਆਹ ਦਰਖਤ ਹੈ ਜਿਹੜੇ ਇਹ ਵੀ ਟੁੱਟ ਕੇ ਜਿਹੜੇ ਕਿੱਥੋਂ ਅੰਦਰ ਆ ਗਿਰੇ ਤੇ ਜਿਹੜੀ ਦੀਵਾਰ ਹੈ ਦੀਵਾਰ ਵੀ ਸਾਰੀ ਟੁੱਟ ਗਈ ਤੇ ਇਸ ਤਰ੍ਹਾਂ ਵੱਡੇ ਵੱਡੇ ਲੋਹੇ ਦੇ ਸੰਦ ਨੇ, ਦੇਖੋ ਤੁਸੀਂ ਇਹ ਵੀ ਜਿਹੜੇ ਚੱਕੇ ਹੋਏ ਨੇ ਉਹ ਵੀ ਇੱਥੇ ਸਾਰੇ ਪਾਸੇ ਗਿਰੇ ਨੇ। ਤੇ ਆਹ ਜਿਹੜਾ ਉੱਪਰ ਗੇਟ ਹੈ ਜਿਹੜਾ ਉਹ ਬਣਿਆ ਹੋਇਆ ਸੀ, ਇਹ ਸੀਮਿੰਟਡ ਸੀ, ਪੂਰਾ ਸੀਮਿੰਟ ਲੱਗਿਆ, ਉਹ ਵੀ ਟੁੱਟ ਕੇ ਜਿਹੜਾ ਥੱਲੇ ਆ ਚੁੱਕਾ ਹੈ। ਤੇ ਇੱਕ ਆਹ ਚਾਦਰਾਂ ਨੇ ਜਿਹੜੀਆਂ ਉੱਪਰ ਪਾਈਆਂ ਹੋਈਆਂ ਤੇ ਇੱਕ ਚਾਦਰ ਹੈ ਜਿਹੜੀ ਉਹ ਲਮਕਦੀ ਹੋਈ ਦਿਖਾਈ ਦੇ ਰਹੀ ਹੈ। ਤੇ ਐਂਗਲ, ਤੁਸੀਂ ਐਂਗਲ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਕਿੱਡੇ ਮੋਟੇ-ਮੋਟੇ ਐਂਗਲ ਨੇ ਜਿਹੜੇ ਉਹ ਮੋੜ ਤੇ। ਪਰ ਇੱਕ ਗੱਲ ਗੌਰਤਲਬ ਇਹ ਵੀ ਹੈ ਕਿ ਹਨੇਰੀ ਹਜੇ ਵੀ ਕਿਤੇ ਨਹੀਂ ਗਈ, ਕਿਉਂਕਿ ਇਹ ਜਿਹੜੀਆਂ ਚਾਦਰਾਂ ਪਈਆਂ ਹੋਈਆਂ ਨੇ ਇਹਦੇ ਨਾਲ ਵੀ ਕੋਈ ਇਸ ਤਰ੍ਹਾਂ ਦਾ ਨੁਕਸਾਨ ਹੈ ਜਿਹੜਾ ਹੋ ਸਕਦਾ। ਤੇ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਇਹ ਤੋੜੇ ਪਏ ਨੇ ਸਾਰੇ ਐਂਗਲ। ਤੇ ਆਹ ਦੇਖੋ ਤੁਸੀਂ ਚਾਦਰਾਂ ਨੇ, ਇੱਥੇ ਸੀਮਿੰਟਡ ਚਾਦਰਾਂ ਹਨ, ਸੀਮਿੰਟਡ ਚਾਦਰਾਂ ਪਈਆਂ ਹਨ। ਤੁਹਾਨੂੰ ਮੈਂ ਦਿਖਾਵਾਂਗਾ ਕਿ ਆਹ ਸੀਮਿੰਟਡ ਚਾਦਰਾਂ ਨੇ, ਆਹ ਸੀਮਿੰਟਡ ਚਾਦਰਾਂ ਜਿਹੜੀਆਂ ਕਿ ਇਹ ਉੱਪਰ ਪਾਈਆਂ ਹੋਈਆਂ ਸੀ, ਇਹ ਸਾਰੀਆਂ ਥੱਲੇ ਟੁੱਟ ਗਈਆਂ, ਟੁੱਟ ਕੇ ਜਿਹੜੀਆਂ ਥੱਲੇ ਆ ਗਈਆਂ ਨੇ। ਸਾਡੇ ਨਾਲ ਮੌਜੂਦ ਨੇ ਮਾਲਕ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕਿਸ ਤਰ੍ਹਾਂ ਦਾ ਨੁਕਸਾਨ ਜਿਹੜਾ ਉਹਨਾਂ ਨੂੰ ਹੋਇਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਜਿਹੜਾ ਤੁਹਾਡਾ ਨੁਕਸਾਨ ਆਇਆ, ਰਾਤ ਜਿਹੜਾ ਮੰਜ਼ਰ ਦੇਖਣ ਨੂੰ ਮਿਲਿਆ ਉਸ ਦੇ ਵਿੱਚ ਤੁਹਾਡਾ ਨੁਕਸਾਨ ਹੋਇਆ ਕਿਵੇਂ?
ਇਹ ਸਰ ਰਾਤ ਨਾ ਜੀ ਜਦੋਂ ਹਨੇਰੀ ਆਈ ਆ, ਤੂਫਾਨ ਆਇਆ, ਉਹਦੇ ਵਿੱਚ ਇਹ ਸਾਡਾ ਸ਼ੈੱਡ ਬਣਾਇਆ ਹੋਇਆ ਸੀ, ਨੀਚੇ ਚਾਰ ਪੰਜ ਟਰੈਕਟਰ ਸੀ, ਖੇਤੀਬਾੜੀ ਦਾ ਕੰਮ ਕਰਦੇ ਆ ਉਹ, ਬਾਕੀ ਸਾਡਾ ਲੇਜ਼ਰ ਖੜਾ ਸੀ, ਜ਼ਿਮੀਂਦਾਰ ਪਰਿਵਾਰ ਨਾਲ ਸਾਡਾ ਸੰਬੰਧ ਆ, ਤੇ ਉਹਦੇ ਕਰਕੇ ਜੀ ਬਸ ਉਡਾ ਕੇ ਲੈ ਗਈ ਹਨੇਰੀ ਸਾਰਾ ਕੁਛ ਵਿੱਚ, ਟਰੈਕਟਰ ਤੁਹਾਡੇ ਸਾਹਮਣੇ ਆ, ਸਾਰਾ ਕੁਛ ਨੀਚੇ ਆ ਗਿਆ ਜੀ। ਬਹੁਤ ਨੁਕਸਾਨ ਆ, 10 ਤੋਂ 15 ਲੱਖ ਦਾ ਨੁਕਸਾਨ ਆ।
ਠੀਕ ਹੈ, 10 ਤੋਂ 15 ਲੱਖ ਦਾ
ਹਾਂਜੀ, ਨੁਕਸਾਨ ਹੋ ਗਿਆ ਜੀ। ਸਾਡੇ ਚਾਚਾ ਜੀ ਨੇ ਇਹਨਾਂ ਦਾ ਜੀ, ਮਤਲਬ Harchandpur ਤੋਂ ਸਾਡੇ ਚਾਚਾ ਜੀ ਨੇ ਇਹ, ਇਹਨਾਂ ਦਾ ਨੁਕਸਾਨ ਹੋਇਆ ਜੀ, ਬਹੁਤ ਭਾਰੀ ਨੁਕਸਾਨ ਹੋਇਆ। ਸਰਕਾਰ ਤੋਂ ਮੰਗ ਕਰਦੇ ਹਾਂ ਵੀ ਵੱਧ ਤੋਂ ਵੱਧ ਵਿੱਤੀ ਸਹਾਇਤਾ ਦਿੱਤੀ ਜਾਵੇ ਤਾਂ ਜੋ ਨੁਕਸਾਨ ਦੀ ਪੂਰਤੀ ਕੀਤੀ ਜਾਵੇ।
ਇਹਨਾਂ ਦਾ ਕਹਿਣਾ ਹੈ ਪ੍ਰਸ਼ਾਸਨ ਤੋਂ ਸਾਡੇ ਸਰਕਾਰ ਨੂੰ ਮੰਗ ਕਰਦੇ ਹਾਂ ਕਿ ਸਾਡਾ ਵੱਧ ਤੋਂ ਵੱਧ ਜਿਹੜੀ ਹੈ ਸਹਾਇਤਾ ਕੀਤੀ ਜਾਵੇ। ਹੁਣ ਆਪਾਂ ਜਿਹੜੇ ਮਾਲਕ ਚਾਚਾ ਜੀ ਨੇ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਰਾਤ ਜਿਹੜਾ ਮੰਜ਼ਰ ਦੇਖਣ ਨੂੰ ਮਿਲਿਆ ਇੰਨਾ ਜ਼ਿਆਦਾ ਕਦੀ ਦੇਖਿਆ ਨਹੀਂ ਹੈਗਾ।
ਹਾਂਜੀ,
ਤੁਹਾਡੀ ਤਾਂ ਉਮਰ ਫਿਰ ਵੀ ਖਾਸੀ ਹੈ, ਵੀ ਦੇਖਿਆ ਆਪਣੀ ਉਮਰ 'ਚ?
ਸਰ ਮੇਰੀ ਉਮਰ ਘੱਟੋ ਘੱਟ 58 ਸਾਲ ਦੀ ਹੋ ਚੁੱਕੀ ਹੈ। ਪਹਿਲੀ ਵਾਰ ਮੈਂ ਇੰਨਾ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਨੁਕਸਾਨ ਦੇਖਿਆ, ਜੋ ਕਿ ਮੇਰਾ ਸ਼ੈੱਡ, ਟਰੈਕਟਰ ਪੂਰੇ ਨੁਕਸਾਨੇ ਗਏ ਨੇ ਪੂਰੀ ਤਰ੍ਹਾਂ। ਮੇਰਾ ਘੱਟੋ ਘੱਟ 10 ਤੋਂ 15 ਤੱਕ ਲੱਖ ਨੁਕਸਾਨ ਇੱਧਰਲੇ ਪਾਸੇ ਹੋਇਆ ਔਰ ਫਾਟਕ ਦੇ ਪਰਲੇ ਪਾਸੇ ਮੇਰੀ ਕੰਬਾਈਨਾਂ ਦਾ ਉੱਥੇ ਵੀ ਮੇਰਾ ਸ਼ੈੱਡ ਡਿੱਗਿਆ, ਉਹਦੇ ਜਾ ਕੇ ਆਪਾਂ ਜਾਇਜ਼ਾ ਲੈਂਦੇ ਹਾਂ ਤੇ ਮੇਰਾ ਨੁਕਸਾਨ ਬਹੁਤ ਹੋ ਗਿਆ। ਮੈਂ ਸਰਕਾਰ ਕੋਲ ਮੰਗ ਕਰਦਾ, ਆਮ ਪਾਰਟੀ ਸਰਕਾਰ ਹੈ, ਅਸੀਂ ਵੀ ਆਮ ਪਾਰਟੀ ਦੇ ਵਿੱਚ ਹਾਂ। ਮੈਂ ਮੰਗ ਕਰਦਾ ਵੀ ਮੇਰਾ ਜੋ ਜਾਇਜ਼ ਵਾਜਬ ਬਣਦਾ ਮੈਨੂੰ ਮੁਆਵਜ਼ਾ ਦਵਾਇਆ ਜਾਵੇ ਤਾਂ ਜੋ ਮੇਰੀ ਜਿਹੜੀ ਮਾਲੀ ਸਹਾਇਤਾ ਹੈ ਉਹ ਕੀਤੀ ਜਾਵੇ, ਕਿਉਂਕਿ ਮੈਂ ਗਰੀਬ ਕਿਸਾਨ ਹਾਂ। ਕੋ ਮੇਰਾ ਨੁਕਸਾਨ ਹੈ ਉਹ ਸਰਕਾਰ ਵੱਲੋਂ ਮੰਗ ਕਰਦਾ ਵੀ ਮੇਰਾ ਪੂਰਾ ਕੀਤਾ ਜਾਵੇ ਤਾਂ ਜੋ ਮੇਰਾ ਟਰੈਕਟਰ ਨੇ ਜੋ ਜਿੰਨਾ ਵੀ ਨੁਕਸਾਨ ਹੋਇਆ ਉਹ ਤੁਸੀਂ ਦੇਖ ਚੁੱਕੇ ਹੋ, ਉਹਦਾ ਤੁਸੀਂ ਜਾਇਜ਼ਾ ਲੈ ਕੇ ਤੇ ਮੈਨੂੰ ਮੰਗ ਹੈ ਮੇਰੀ ਵੀ ਸਰਕਾਰ ਵੱਲੋਂ ਮੈਨੂੰ ਘੱਟੋ ਘੱਟ 10 ਤੋਂ 15 ਲੱਖ ਦਾ ਨੁਕਸਾਨ ਮੇਰੇ ਇੱਧਰਲੇ ਪਾਸੇ ਹੋਇਆ। ਉਹ ਅਗਲੀ ਫੈਕਟਰੀ ਆਪਾਂ ਜਾ ਕੇ ਦੇਖਦੇ ਹਾਂ, ਆਪਣੇ ਕੰਪਨੀ ਵਾਲੀ ਸਾਈਡ, ਉੱਥੇ ਜਾ ਕੇ ਜੋ ਉਹ ਨੁਕਸਾਨ ਆਪਾਂ ਉੱਥੇ ਜਾ ਕੇ ਦੱਸਾਂਗੇ।
ਤੁਹਾਨੂੰ ਰਾਤ ਹੀ ਪਤਾ ਲੱਗ ਗਿਆ ਸੀ?
ਹਾਂ, ਸਾਨੂੰ ਰਾਤ ਹੀ ਪਤਾ ਲੱਗਾ ਸੀਗਾ ਜੀ, 5 ਵਜੇ ਕੇ 5:30 ਵਜੇ ਨੁਕਸਾਨ ਜਦੋਂ ਹੋਇਆ ਮੈਨੂੰ ਫੋਨ ਆਇਆ ਵੀ ਤੁਹਾਡੇ ਸਾਰੇ ਸ਼ੈੱਡ ਡਿੱਗ ਪਏ ਨੇ, ਤੇ ਤਾਂ ਮੈਂ ਜਾ ਕੇ ਦੇਖਿਆ।
ਇਹ ਪਿੰਡ ਦੇ ਵਿੱਚ ਨਾ ਜੀ ਸਾਡੇ Harchandpur ਦੇ ਵਿੱਚ ਸਾਰਿਆਂ ਨੂੰ ਭਾਰੀ ਨੁਕਸਾਨ ਇਹਨਾਂ ਦਾ ਹੋਇਆ। ਜੇ ਮਤਲਬ ਜੋ ਚਲੋ ਨੁਕਸਾਨ ਤਾਂ ਥੋੜ੍ਹਾ ਬਹੁਤ ਹੋਰ ਬਹੁਤ ਹੋਇਆ, ਯਾਨੀ ਜ਼ਿਆਦਾ ਤਿੰਨ ਸ਼ੈੱਡ ਗਿਰ ਜਾਣੇ ਇਹ ਇੱਕ ਬਹੁਤ ਬਹੁਤ ਵੱਡਾ ਮਤਲਬ ਭਾਰੀ ਨੁਕਸਾਨ ਹੋਇਆ। ਪਿੰਡ ਦੇ Harchandpur ਦੇ ਵਿੱਚ ਸਾਰਿਆਂ ਨਾਲੋਂ ਵੱਧ ਨੁਕਸਾਨ ਇਹਨਾਂ ਦਾ ਹੋਇਆ। ਉਧਰ ਮਸ਼ੀਨਾਂ ਨੇ ਜੀ, ਕੰਬਾਈਨਾਂ ਦਾ ਕੰਮ ਵੀ ਕਰਦੇ ਨੇ, ਪਿੰਡ 'ਚ ਕਟਾਈ ਦਾ, ਜ਼ਿਮੀਂਦਾਰ ਪਰਿਵਾਰਾਂ ਨਾਲ ਸੰਬੰਧਿਤ ਦਾ ਕਟਾਈ ਦਾ ਕੰਮ, ਹਾੜੀ ਦੋ ਮਤਲਬ ਸੀਜ਼ਨ ਲਾਉਂਦੇ ਨੇ, 4-5 ਮਸ਼ੀਨਾਂ ਦੇ ਸ਼ੈੱਡ ਬਣਿਆ ਹੋਇਆ ਵੱਡਾ, ਤੁਹਾਨੂੰ ਦਿਖਾਉਂਦੇ ਆ, ਉਹ ਵੀ ਢਹਿ ਢੇਰੀ ਹੋ ਚੁੱਕਿਆ ਜੀ।
ਕੀ ਤੁਸੀਂ ਗੱਲਬਾਤ ਕਰ ਰਹੇ ਹੋ ਵੀ ਆਪਣਾ ਜਿਹੜਾ ਨੁਕਸਾਨ ਹੋਇਆ, ਕੀ ਕੋਈ ਜਾਨੀ ਨੁਕਸਾਨ?
ਨਹੀਂ, ਜਾਨੀ ਨੁਕਸਾਨ ਤੋਂ ਬਚ ਰਿਹਾ ਜੀ। ਸਾਡੇ ਜੋ ਡਰਾਈਵਰ ਤੇ ਜੀ, ਉਹ ਮਸ਼ੀਨਾਂ ਨੂੰ ਰੋਕ ਕੇ ਜਦੋਂ ਬਾਰਿਸ਼ ਹੋਣ ਲੱਗ ਗਈ, ਉਹ ਆ ਗਏ, ਵਾਪਸ ਆ ਗਏ। ਤੇ ਬਾਕੀ ਇੱਧਰੋਂ ਮੁੰਡੇ ਜਿਹੜੇ ਇੱਥੇ ਕੰਮ ਕਰਦੇ ਸੀ ਉਹ ਵੀ ਉਹ ਛੁੱਟੀ ਹੋ ਚੁੱਕੀ ਸੀ, ਨਹੀਂ ਮਤਲਬ ਕੋਈ ਜਾਨੀ ਨੁਕਸਾਨ ਤੋਂ ਬਚਾ ਹੋ ਗਿਆ ਜੀ।
ਛੁੱਟੀ ਹੋ ਚੁੱਕੀ ਸੀ ਨਹੀਂ 5 ਵਜੇ ਛੁੱਟੀ ਹੋ ਚੁੱਕੀ ਸੀ ਨਾ ਜੀ, 5 ਵਜੇ ਛੁੱਟੀ ਹੋ ਗਈ। ਛੁੱਟੀ ਤੋਂ ਬਾਅਦ 20 ਕੁ ਮਿੰਟਾਂ ਬਾਅਦ ਹੀ ਇਹ ਹੋ ਗਿਆ। ਮੇਰੇ ਬੇਟੇ ਤੋਂ ਉਹ ਵੀ ਉਸ ਟਾਈਮ ਚਲੇ ਗਏ ਘਰੇ। ਇਸ ਕਰਕੇ ਮੈਂ ਕਹੀਂ ਮਹਾਰਾਜ ਸ਼ੁਕਰ ਕਰਦਾ ਵੀ ਮੇਰੇ ਬੇਟੇ ਬਚ ਗਏ, ਕਿਉਂਕਿ ਮੇਰੇ ਛੋਟੇ ਬੇਟੇ ਨੇ। ਇਸ ਕਰਕੇ ਮੈਂ ਇਹ ਬੇਨਤੀ ਹੈ ਸਰਕਾਰ ਵੱਲੋਂ ਵੀ ਜੋ ਮੇਰਾ ਮੁਆਵਜ਼ਾ ਬਣਦਾ ਉਹ ਮੈਨੂੰ ਦਿੱਤਾ ਜਾਵੇ ਤਾਂ ਕਿ ਮੈਂ ਆਪਦੇ ਜੋ ਪੈਰਾਂ ਸਿਰ ਦੁਬਾਰੇ ਹੋ ਸਕਾਂ।
ਇਹਨਾਂ ਦਾ ਕਹਿਣਾ ਹੈ ਕਿ 2 ਮਿੰਟ ਪਹਿਲਾਂ ਹੀ ਜਿਹੜੇ ਇਹਨਾਂ ਦੇ ਬੱਚੇ ਨੇ ਉਹ ਇੱਥੋਂ ਨਿਕਲ ਕੇ ਬਾਹਰ ਗਏ ਨੇ। ਉਹਨਾਂ ਦਾ ਇਹ ਕਹਿੰਦੇ ਨੇ ਵੀ ਚਲੋ ਜਿਹੜਾ ਮਾਲੀ ਨੁਕਸਾਨ ਹੈ ਉਹ ਤਾਂ ਹੋਇਆ ਹੋਇਆ, ਮੇਰਾ ਬੱਚਿਆਂ ਦਾ ਜਿਹੜਾ ਜਾਨੀ ਨੁਕਸਾਨ ਹੈ ਉਹ ਉਸ ਤੋਂ ਬਚਾ ਰਿਹਾ, ਪਰ ਜਿਹੜਾ ਮੰਜ਼ਰ ਹੈ ਉਹ ਇੰਨਾ ਜ਼ਿਆਦਾ ਖਤਰਨਾਕ ਸੀ ਕਿ ਉਹਨੇ ਚਾਰੇ ਪਾਸੇ ਤਬਾਹੀ ਹੀ ਜਿਹੜੀ ਤਬਾਹੀ ਹੈ ਉਹ ਕਰ ਦਿੱਤੀ ਹੈ, ਜਿਸ ਦਾ ਮੰਜ਼ਰ ਦਾ ਤੁਸੀਂ ਲਾਈਵ ਤਸਵੀਰਾਂ ਦੇਖ ਚੁੱਕੇ ਹੋ ਵੀ ਇਹ ਜਿਹੜੀਆਂ ਨੇ ਲਾਈਵ ਤਸਵੀਰਾਂ ਨੇ ਇਹ ਹਜੇ ਇੱਕ ਜਗ੍ਹਾ ਦੀਆਂ ਨੇ, ਪਤਾ ਨਹੀਂ ਕਿੱਥੇ ਕਿੱਥੇ ਕੀ ਕੁਝ ਹੋਇਆ ਉਹ ਆਪਾਂ ਨੂੰ ਅਜੇ ਨਹੀਂ ਪਤਾ, ਉਹ ਆਪਾਂ ਦੇਖ ਕੇ ਆਪਾਂ ਨੂੰ ਪਤਾ ਚੱਲੇਗਾ। ਸੰਗਰੂਰ ਤੋਂ।